ਕੈਦ, ਕੈਦ ਸਲਾਖਾਂ ਦੀ ਵੀ ਹੁੰਦੀ ਹੈ, ਜਜ਼ਬਾਤਾਂ ਦੀ ਵੀ। ਕੈਦ ਸਲਾਖਾਂ ਦੀ ਵੀ ਹੁੰਦੀ ਹੈ, ਜਜ਼ਬਾਤਾਂ ਦੀ ਵੀ, ਕਈ ਵਾਰ ਅਹਿਸਾਨਾਂ ਦੀ ਵੀ, ਅਰਮਾਨਾਂ ਦੀ ਵੀ, ਕਸਮਾਂ ਦੀ, ਰਸਮਾਂ ਦੀ, ਸਮਾਜ ਦੀ ਤੇ ਰਿਵਾਜ ਦੀ ਵੀ। ਕੈਦ ਤਾਂ ਦੌਲਤ ਦੀ ਵੀ ਹੁੰਦੀ ਹੈ, ਕੈਦ ਤਾਂ ਦੌਲਤ ਦੀ ਵੀ ਹੁੰਦੀ ਹੈ, ਸ਼ੋਹਰਤ ਦੀ ਵੀ ਤੇ ਗੁਰਬਤ ਦੀ ਵੀ, ਭੁੱਖੇ ਢਿੱਡ ਦੀ ਵੀ ਤੇ ਰੱਜੇ ਦੀ ਵੀ। ਇੱਕ ਆਜ਼ਾਦ ਇਨਸਾਨ ਨੂੰ ਭੀੜ ਵਿੱਚ ਇਕੱਲੇ ਹੋਣ ਦੀ ਕੈਦ, ਇੱਕ ਆਜ਼ਾਦ ਇਨਸਾਨ ਨੂੰ ਭੀੜ ਵਿੱਚ ਇਕੱਲੇ ਹੋਣ ਦੀ ਕੈਦ, ਹਾਸੇ ਵਿੱਚ ਰੋਣ ਦੀ ਕੈਦ, ਨਾ ਹੋਣ ਵਿੱਚ ਹੋਣ ਦੀ ਕੈਦ। ਕੈਦ ਕੋਈ ਵੀ ਹੋਏ, ਕੈਦ ਤਾਂ ਕੈਦ ਹੈ। ਆਪਣੇ ਹੀ ਚੱਕਰਵਿਊ ਦੀ ਜਾਨਲੇਵਾ ਹੋ ਸਕਦੀ ਹੈ ਉਮਰ ਕੈਦ। ਆਪਣੇ ਹੀ ਬਣਾਏ ਹੋਏ ਚੱਕਰਵਿਊ ਦੀ ਜਾਨਲੇਵਾ ਹੋ ਸਕਦੀ ਹੈ ਉਮਰ ਕੈਦ। ਇਹ ਤਾਂ ਲਾਸ਼ਾਂ ਵੀ ਭੁਗਤਦੀਆਂ ਨੇ ਕਬਰਾਂ ਦੀ ਕੈਦ। ਹਰ ਕੈਦ ਦੀ ਕੁੰਜੀ ਵੀ ਲਾਜ਼ਮੀ ਹੁੰਦੀ ਹੋਏਗੀ, ਜਿਵੇਂ ਚੁੱਪ ਨੂੰ ਆਵਾਜ਼, ਜਿਵੇਂ ਧਰਤੀ ਨੂੰ ਆਕਾਸ਼, ਜਿਵੇਂ ਨੀਵਾਣ ਨੂੰ ਪਰਵਾਜ਼। ਕੈਦ ਕਿਤੇ ਜਾ ਕੇ ਤਾਂ ਜ਼ਰੂਰ ਖਤਮ ਹੁੰਦੀ ਹੋਵੇਗੀ, ਜਿੰਦਰਾ ਹੈ ਤਾਂ ਕੁੰਜੀ ਜ਼ਰੂਰ ਹੁੰਦੀ ਹੋਵੇਗੀ।